ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਇੱਕ ਗੱਲ ਕਰਨੀ ਆ ਜੀ, ਸਾਰਿਆਂ ਨੂੰ ਪਤਾ ਹੀ ਆ ਪਹਿਲਾਂ ਤਾਂ ਵੀ ਸਾਡਾ ਕੰਮ ਸਬਜ਼ੀਆਂ ਦਾ, ਸਬਜ਼ੀ ਅਸੀਂ ਆਪਣੇ ਖੇਤ 'ਚ ਆਪ ਬੀਜਦੇ ਹਾਂ ਤੇ ਉਸ ਤੋਂ ਬਾਅਦ ਵੇਚਣ ਦਾ ਵੀ ਕੰਮ ਸਾਡਾ ਆਪਣਾ ਹੀ ਆ। ਲੁਧਿਆਣੇ ਲੈ ਕੇ ਜਾਂਦੇ ਹਾਂ, ਸੇਲ ਵੀ ਆਪ ਹੀ ਕਰਦੇ ਹਾਂ। ਤੇ ਹੁਣ ਗੱਲ ਕਰਦੇ ਹਾਂ ਆਪਾਂ ਮੁੱਦੇ ਦੀ ਜੀ। ਤੇ ਬਹੁਤਿਆਂ ਨੂੰ ਇਹ ਭੁਲੇਖਾ ਜਾਣੀ ਇੰਨਾ ਜਾਣੀ ਹੌਂਕਾ ਹੋਇਆ ਪਿਆ ਗਾ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਬਣਦੇ ਆ। ਤੇ ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਲੁਧਿਆਣਾ ਕੋਈ ਬਾਹਰਲੀ ਕੰਟਰੀ ਨਹੀਂ ਹੈਗਾ ਤੇ ਵੀ ਉੱਥੋਂ ਡਾਲਰ ਮਿਲਦੇ ਆ ਸਾਨੂੰ, ਵੀ ਡਾਲਰ ਲੈ ਕੇ ਆਉਣੇ ਆ ਅਸੀਂ ਬਣਾ ਕੇ। ਤੇ ਦੂਜੀ ਗੱਲ ਇਹ ਆ ਵੀ ਉੱਥੇ ਵੀ ਰਾਜੂ ਆਪਣੇ ਵਰਗੇ ਹੀ ਲੋਕ ਰਹਿੰਦੇ ਆ ਉੱਥੇ, ਹਨਾ?
ਹਾਂ, ਮੈਂ ਵੀ ਗਿਆ ਸੀ।
ਤੇ ਹਾਂ, ਸਾਰਿਆਂ ਨੂੰ ਪਤਾ ਹੀ ਹੈਗਾ ਵੀ ਚੰਗੀ ਚੀਜ਼ ਕਿਹੜੀ ਆ, ਮਾੜੀ ਚੀਜ਼ ਕਿਹੜੀ ਆ ਤੇ ਮਾਰਕੀਟ 'ਚ ਕੀ ਰੇਟ ਚੱਲਦਾ। ਸੋ ਸਾਰਿਆਂ ਨੂੰ ਪਤਾ ਹੁੰਦਾ ਜੀ, ਸਾਰੇ ਆਪਣੇ ਘਰ ਨੂੰ ਸਿਆਣੇ ਹੁੰਦੇ ਆਗੇ ਤੇ ਕੋਈ ਨਹੀਂ ਐਵੇਂ ਪੈਸੇ ਲਟਾਉਂਦੇ ਹੁੰਦਾ ਵੀ ਚੱਕੋ ਪੈਸੇ, ਸਾਡੇ ਕੋਲ ਵਾਧੂ ਨੇ, ਸਾਡੇ ਕੋਲ ਦੋ ਨੰਬਰ ਦੀ ਕਮਾਈ ਆ। ਕਿਸੇ ਕੋਲ ਦੋ ਨੰਬਰ ਦੀ ਕਮਾਈ ਨਹੀਂ ਹੁੰਦੀ ਵੀ ਊਈਂ ਲਟਾਈ ਜਾਣਗੇ ਪੈਸੇ। ਤੇ ਕਿਉਂਕਿ ਆਪਾਂ ਵੈਸੇ ਤਾਂ ਕਿਸੇ ਦੀ ਪਰਵਾਹ ਕਰੀ ਨਹੀਂ ਗੀ, ਕਿਉਂਕਿ ਆਪਣੇ ਜਿਹੜੇ ਘਰ ਨੇਗੇ, ਆਪਣੇ ਚਾਚੇ ਤਾਇਆਂ ਦੇ, ਸਾਰੇ ਸਪੋਰਟ ਕਰਦੇ ਆਗੇ, ਸਾਰੇ ਐਪਰੀਸ਼ੀਏਟ ਕਰਦੇ ਆ। ਕਈਆਂ ਨੂੰ ਹੁੰਦਾ ਵੀ ਪੁੱਛਣ ਲੱਗ ਜਾਂਦੇ ਆ ਵੀ ਤੁਹਾਡੀ ਸਬਜ਼ੀ ਉੱਥੇ ਕੀ ਰੇਟ ਵਿਕਦੀ ਹੈਗੀ, ਵੀ ਆਹ ਸਬਜ਼ੀ ਦਾ ਕੀ ਰੇਟ ਆ, ਉਹ ਸਬਜ਼ੀ ਦਾ ਕੀ ਰੇਟ ਆ, ਹਨਾ ਰਾਜੂ? ਇਦਾਂ ਲੱਗ ਜਾਂਦੇ ਆ ਨਾ ਕਈ ਵਾਰੀ ਪੁੱਛਣ। ਤੇ ਵੈਸੇ ਆਪਾਂ ਕਿਸੇ ਦਾ ਗੁੱਸਾ ਨਹੀਂ ਕਰਿਆ, ਸੋ ਜਸਟ ਇੱਕ ਵੀਡੀਓ ਬਣਾ ਕੇ ਸਮਝਾ ਰਹੇ ਆ ਵੀ ਕੋਈ ਉੱਥੇ ਬਾਹਲੀ ਲੁੱਟ ਨਹੀਂ ਹੈਗੀ। ਤੇ ਸਾਨੂੰ ਜਾਣੀ ਕਦੇ ਕਿਸੇ ਨੇ ਰਾਜੂ ਆਪਾਂ ਨੂੰ ਐਂ ਨਹੀਂ ਪੁੱਛਿਆ ਵੀ ਤੁਹਾਡਾ ਖਰਚਾ ਕਿੰਨਾ ਹੁੰਦਾ, ਹਨਾ?
ਖਰਚਾ, ਇਹ ਨਹੀਂ
ਵੀ ਤੁਹਾਡਾ ਇੱਕ ਦਿਨ ਦਾ ਖਰਚਾ ਕਿੰਨਾ। ਜਾਣੀ ਹਰੇਕ ਨੂੰ ਐਂ ਹੋਇਆ ਪਿਆ ਵੀ ਸਬਜ਼ੀ ਪਤਾ ਨਹੀਂ ਉੱਥੇ ਕਿੰਨੀ ਕੁ ਮਹਿੰਗੀ ਵਿਕਦੀ ਆ, ਹਨਾ?
ਮਹਿੰਗੀ ਵਿਕਦੀ ਆ।
ਹਾਂ, ਤੇ ਕਦੇ ਆ ਕੇ ਬੈਠਿਓ ਸਾਡੇ ਕੋਲੇ ਤੇ ਤੁਹਾਨੂੰ ਖਰਚਾ ਵੀ ਦੱਸਾਂਗੇ, ਕੱਲੀ ਕੱਲੀ ਡਿਟੇਲ ਦੱਸਾਂਗੇ ਵੀ ਇਹਦੇ ਵਿੱਚੋਂ ਕਿੰਨੀ ਕੁ ਬਚਤ ਹੁੰਦੀ ਆ ਤੇ ਕਿੰਨੇ ਕੁ ਖਰਚੇ ਨੇਗੇ। ਤੇ ਦੇਖੋ, ਸਾਰਿਆਂ ਕੋਲੇ ਜ਼ਮੀਨਾਂ ਹੈਗੀਆਂ ਨੇ ਤੇ ਹਨਾ, ਤੁਸੀਂ ਆਪਣੇ ਖੇਤ ਵਿੱਚ ਸਬਜ਼ੀ ਬੀਜ ਕੇ ਦੇਖਿਓ ਕਦੇ ਵੀ ਕਿੰਨਾ ਖਰਚਾ ਆਉਂਦਾ ਉਹਦੇ ਵਿੱਚੋਂ ਤੇ ਕਿੰਨੀ ਬਚਤ ਹੁੰਦੀ ਆ, ਤੇ ਫੇਰ ਪਤਾ ਲੱਗੂਗਾ। ਕਿਉਂਕਿ ਆਪਾਂ ਦੋਸਤੋ ਬੀਜ ਤਾਂ ਲੈਂਦੇ ਆ ਤੇ ਜਦੋਂ ਵੇਚਣੀ ਹੁੰਦੀ ਆ ਨਾ ਕੋਈ ਵੀ ਚੀਜ਼, ਆਪਣੀ ਫਸਲ ਵੇਚਣ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕੀ ਭਾਅ ਵਿਕਦੀ ਆ ਇਹ, ਇਹਦੇ ਵਿੱਚੋਂ ਕਿੰਨੀ ਕੁ ਬਚਤ ਆ ਤੇ ਕਿੰਨੀ ਆਪਾਂ ਨੂੰ ਮੁਸ਼ਕਲ ਆਉਂਦੀ ਆ ਇਹ ਕੰਮ 'ਚ। ਸੋ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਬਹੁਤ ਆਉਂਦੇ ਹੈਗੇ, ਸਾਨੂੰ ਵੀ ਆ ਰਹੇ ਨੇਗੇ, ਪਰ ਅਸੀਂ ਹਿੰਮਤ ਨਹੀਂ ਹਾਰੀ ਤੇ ਹੌਸਲਾ ਰੱਖਿਆ ਹੋਇਆ, ਮਿਹਨਤ ਜਾਰੀ ਆ ਸਾਡੀ, ਮਿਹਨਤ ਕਰੀ ਜਾਂਦੇ ਆ। ਸਬਜ਼ੀ ਦਾ ਕੰਮ ਰਾਜੂ ਇਦਾਂ ਦਾ ਤੈਂ ਵੀ ਦੇਖ ਲਿਆ ਨਾ, 2 ਸਾਲ ਹੋ ਗਏ ਸਾਨੂੰ ਕੰਮ ਕਰਦੇ, ਤੈਨੂੰ 1 ਸਾਲ ਹੋਣ ਵਾਲਾ ਹਨਾ ਇੱਥੇ ਆਏ ਨੂੰ।
ਹਾਂਜੀ।
ਤੇ ਜਾਣੀ ਪੂਰੇ ਸਾਲ 'ਚ ਲਾਸਟ ਸੰਡੇ ਤੋਂ ਲੈ ਕੇ ਅਸੀਂ ਇੱਕ ਦਿਨ ਵੀ ਇਦਾਂ ਦਾ ਨਹੀਂ ਹੈਗਾ ਪੂਰੇ ਸਾਲ 'ਚ ਵੀ ਕਦੇ ਬੈਠ ਕੇ ਦੇਖਿਆ ਹੋਊਗਾ। ਸੌਣਾ ਤਾਂ ਦੂਰ ਦੀ ਗੱਲ ਆ ਵੀ ਦਿਨੇ ਕਈ ਵਾਰੀ ਜਿਵੇਂ ਇਹ ਕੰਮ ਤੋਂ ਪਹਿਲਾਂ ਹੋਰ ਕੰਮ ਸੀ ਆਪਣਾ, ਨੌਕਰੀ ਕਰਦੇ ਸੀ, ਜੌਬ ਕਰਦੇ ਸੀ, ਵਿੱਚ ਦੀ ਸੰਡੇ ਹੁੰਦਾ ਸੀ, ਛੁੱਟੀ ਹੁੰਦੀ ਸੀ ਤੇ ਉਹ ਦਿਨ ਬੈਠ ਜਾਂਦੇ ਸੀ ਜਾਂ ਰਿਸ਼ਤੇਦਾਰੀਆਂ 'ਚ ਜਾ ਆਉਂਦੇ ਸੀ। ਤੇ ਰਿਸ਼ਤੇਦਾਰੀਆਂ 'ਚ ਵੀ ਕਈ ਵਾਰੀ ਜਾ ਨਹੀਂ ਹੁੰਦਾ, ਕਈ ਵਾਰੀ ਫੋਨ ਆਉਂਦੇ ਆ, ਫੋਨ ਨਹੀਂ ਚੱਕਿਆ ਜਾਂਦਾ ਤੇ ਇਹ ਵੀ ਬਹੁਤ ਕੁਛ ਸਾਨੂੰ ਝੱਲਣਾ ਪੈਂਦਾ। ਤੇ ਹਨਾ ਰਾਜੂ, ਕਦੇ ਹੈਗਾ ਇਦਾਂ ਦਾ ਵੀ ਆਪਾਂ ਕਦੇ ਰੈਸਟ ਕਰੀ ਹੋਵੇ ਦਿਨੇ?
ਨਹੀਂ, ਨਹੀਂ।
ਹਨਾ, ਕਦੇ ਕੋਈ ਇਦਾਂ ਦਾ ਦਿਨ ਨਹੀਂ ਹੈਗਾ ਵੀ ਰੈਸਟ ਕਰੀ ਹੋਵੇ। ਸੋ ਮਿਹਨਤ ਬਹੁਤ ਜ਼ਿਆਦਾ ਜੀ ਇਹ ਕੰਮ 'ਚ। ਤੇ ਬਸ ਇਹੀ ਬੇਨਤੀ ਆ ਰਾਜੂ, ਹੋਰ ਕੁਛ ਕਹਿਣਾ?
ਹੋਰ ਵੀ ਆਪਾਂ ਨੂੰ ਆਏਂ ਆ ਕਿ ਜਿਵੇਂ ਲੋਕ ਖਰਚੇ ਦਾ ਨਹੀਂ ਦੇਖਦੇ ਕਿ ਹਾਂ ਖਰਚੇ ਕਿੰਨੇ ਲੱਗਦੇ ਨੇ।
ਹਾਂ, ਵੀ ਖਰਚ ਵੀ ਹਾਂ।
ਉਹ ਸਾਰੇ ਦਿਹਾੜੀ ਇੰਨੇ ਬੰਦੇ ਲੱਗਿਆ ਰਹਿੰਦਾ ਹੈਗਾ, ਇਹਨਾਂ ਦਾ ਕਿਵੇਂ ਪੂਰੇ ਹੁੰਦੇ ਨੇ, ਇਹ ਨਹੀਂ ਪੁੱਛਦੇ ਕਿ ਤੁਹਾਡੇ ਖਰਚੇ ਕਿਵੇਂ ਪੂਰੇ ਹੁੰਦੇ ਨੇ।
ਹਾਂ, ਹੁਣ ਸਾਡੇ ਅਸੀਂ ਆਪਣੇ ਘਰ ਦੇ ਮੈਂਬਰ ਤੋਂ ਲੈ ਕੇ ਅਸੀਂ ਪੰਜ ਮੈਂਬਰ ਤਾਂ ਆਪਣੇ ਘਰ 'ਚ ਆ ਜੀ, ਤੇ ਉਹ ਅਸੀਂ ਲੱਗੇ ਰਹਿੰਦੇ ਆ, ਤੇ ਉਸ ਤੋਂ ਬਾਅਦ ਬਾਕੀ ਤੁਸੀਂ ਹੋ ਗਏ ਹਨਾ, ਚਾਰ ਪੰਜ ਜਣੇ ਤੁਸੀਂ ਹੋ ਗਏ, ਤੋੜਨ ਵਾਲੇ ਹੋ ਗਏ, ਸੋ ਯਾਨੀ 10-15 ਜਣੇ ਅਸੀਂ ਕੰਮ ਕਰਦੇ ਰਹਿੰਦੇ ਆ ਖੇਤਾਂ 'ਚ, ਤੇ ਉਹ ਵੀ ਖਰਚਾ ਅਲੱਗ ਆ।
ਅਸੀਂ ਚਾਰ ਪੰਜ ਜਣੇ।
ਬਾਕੀ ਵਹਾਈ ਦਾ, ਬੀਜਾਂ ਦਾ, ਉਹ ਵੀ ਖਰਚਾ ਹੋ ਜਾਂਦਾ। ਜੇ ਕਿਸੇ ਨੂੰ ਫੇਰ ਵੀ ਵੀਡੀਓ ਦੇਖ ਕੇ ਭੁਲੇਖਾ ਰਹਿ ਜਾਂਦਾ ਤੇ ਤੁਸੀਂ ਸਾਡਾ ਖੇਤ ਸਾਂਭ ਸਕਦੇ ਹੋ ਜੀ, ਲੱਗੀ ਲਗਾਈ ਸਬਜ਼ੀ ਅਸੀਂ ਸੰਭਾ ਦਾਂਗੇ। ਜਿਹਨੂੰ ਭੁਲੇਖਾ ਹਨਾ ਰਾਜੂ, ਆਪ ਸੇਲ ਕਰ ਲਿਆ ਕਰਨਗੇ।
ਆਪ ਸੇਲ ਕਰਨਾ, ਅਸੀਂ ਲੱਗਿਆ ਰਹਾਂਗੇ ਤੁਹਾਡੇ ਨਾਲ।
ਹਾਂ, ਗੱਡੀ ਜਿਹੜੀ ਵੈਨ ਬਣਾਈ ਹੋਈ ਆ ਸਬਜ਼ੀਆਂ ਵਾਲੀ ਭਾਈ, ਉਹ ਰੱਖ ਲਿਓ ਤੁਸੀਂ। ਅਸੀਂ ਇੱਥੇ ਜਾਣੀ ਖੇਤ 'ਚ ਕੰਮ ਕਰੀ ਚੱਲਿਆ ਕਰਾਂਗੇ, ਜਿਹੜੇ ਸਾਡੇ ਖਰਚੇ ਆ ਉਹ ਖਰਚੇ ਸਾਨੂੰ ਦੇਈ ਚੱਲਿਆ ਕਰੋ, ਹਨਾ?
ਸਾਡੀ ਮਿਹਨਤ ਦੀ।
ਹਾਂ, ਸਾਡੀ ਮਿਹਨਤ ਜਾਨੀ ਸਾਨੂੰ ਦੇ ਦਿਆ ਕਰੋ, ਖਰਚੇ ਦੇਈ ਚੱਲਿਆ ਕਰੋ, ਬਾਕੀ ਸਾਰਾ ਬਣਿਆ ਬਣਾਇਆ ਤਾਮਝਾਮ ਤੁਸੀਂ ਸਾਂਭ ਲਿਓ ਭਾਈ, ਜਿਹਨੂੰ ਭੁਲੇਖਾ ਫੇਰ ਵੀ ਲੱਗੂਗਾ।
ਤੁਹਾਡੇ ਨਾਲ ਜੇ ਤੁਸੀਂ ਕਹੋਗੇ ਤੁਹਾਡੇ ਨਾਲ ਅਸੀਂ ਰਹਿ ਕੇ ਕਰਾਈ ਚੱਲਾਂਗੇ।
ਹਾਂ, ਅਸੀਂ ਕਰਾਈ ਚੱਲਾਂਗੇ। ਤੇ ਬਾਕੀ ਦੋਸਤੋ, ਲਾਸਟ ਵਿੱਚ ਇਹੀ ਬੇਨਤੀ ਆ ਵੀ ਚੰਗੀ ਸੋਚ ਰੱਖਿਆ ਕਰੋ ਹਨਾ, ਤੇ ਆਪਣੇ ਕੰਮ ਵੱਲ ਧਿਆਨ ਦਿਆ ਕਰੋ। ਤੇ ਆਪਾਂ ਕਿਸੇ ਨੂੰ ਵੈਸੇ ਟਾਰਗੇਟ ਨਹੀਂ ਕਰਿਆ ਹੈਗਾ ਵੀ ਬਾਕੀ ਆਪਾਂ ਕਿਸੇ ਦੀ ਪਰਵਾਹ ਵੀ ਨਹੀਂ ਕਰਦੇ ਜੀ, ਕਿਉਂਕਿ ਆਪਣੇ ਘਰ ਦੇ ਆਪਣੇ ਨਾਲ ਨੇਗੇ। ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੀਆਂ ਵੀਡੀਓ ਦੇਖਦੇ ਨੇ ਤੇ ਵੀਡੀਓ ਆਪਣੀਆਂ ਸ਼ੇਅਰ ਕਰਦੇ ਆ, ਆਪਣੇ ਜਿਹੜੇ ਕਸਟਮਰ ਨੇ ਨਾਲ ਜੁੜੇ ਹੋਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.